ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਹਰ ਘਰ ਵਿੱਚ ਪੀਣ ਵਾਲਾ ਪਾਣੀ ਮੁਹੱਈਆ ਕਰਵਾਉਣ ਲਈ ਪੰਜਾਬ ਸਰਕਾਰ ਵੱਲੋਂ 4.25 ਕਰੋੜ ਦੇ ਪ੍ਰੋਜੈਕਟ ਦਾ ਵਿਧਾਇਕ ਵੱਲੋਂ ਰੱਖਿਆ ਗਿਆ ਨੀਂਹ ਪੱਥਰ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਵਾਟਰ ਵਰਕਸ ਸਥਿਤ ਪੰਜਾਬ ਸਰਕਾਰ ਵੱਲੋਂ ਲੋਕਾਂ ਦੇ ਪੀਣ ਦੇ ਲਈ ਪਾਣੀ ਦੀ ਸਮੱਸਿਆ ਦਾ ਹੱਲ ਕਰਦਿਆਂ 4.25 ਕਰੋੜ ਦਾ ਵਿਧਾਇਕ ਵੱਲੋਂ ਰੱਖਿਆ ਗਿਆ ਨੀਂਹ ਪੱਥਰ। ਇਸ ਸਮੇਂ ਪਾਰਟੀ ਨਾਲ ਸੰਬੰਧਿਤ 2 ਦਰਜਨ ਪਿੰਡਾਂ ਤੋਂ ਆਏ ਪੰਚ ਸਰਪੰਚਾਂ ਤੋਂ ਇਲਾਵਾ ਬਰੀਵਾਲਾ ਵਾਸੀਆਂ ਨੂੰ ਜਾਣਕਾਰੀ ਦਿੰਦਿਆਂ ਵਿਧਾਇਕ ਨੇ ਦੱਸਿਆ ਕਿ ਇਹ ਪ੍ਰੋਜੈਕਟ ਰੇਲਵੇ ਲਾਈਨ ਤੋਂ ਪਾਰ ਵਾਲੇ ਲੋਕਾਂ ਨੂੰ ਖਾਸ ਕਰਕੇ ਪੀਣ ਵਾਲਾ ਪਾਣੀ ਮੁਹੱਈਆ ਕਰਵਾਉਣ ਲਈ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਕੁਝ ਪਾਈਪ ਲਾਈਨਾਂ ਨਵੀਆਂ ਪਾਈਆਂ ਜਾਣਗੀਆਂ ਅਤੇ ਕੁਝ ਪੁਰਾਣੀਆਂ ਨੂੰ ਹੀ ਮੁਰੰਮਤ ਕੀਤਾ ਜਾਵੇਗਾ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਬਰੀ ਵਾਲੇ ਮੰਡੀ ਦੇ ਆਮ ਆਦਮੀ ਪਾਰਟੀ ਨਾਲ ਜੁੜੇ ਵਰਕਰ ਸਾਹਿਬਾਨ,
ਪਲੀਜ਼ ਥੋੜਾ ਥੋੜਾ ਪਿੱਛੇ ਹੋਰ ਵੀ ਹੋ।
ਸਾਡੇ ਆਸੇ-ਪਾਸੇ ਤੋਂ ਆਏ ਪਿੰਡਾਂ ਦੇ ਉਹ ਸਰਪੰਚ ਸਾਹਿਬਾਨ ਜਿਨ੍ਹਾਂ ਨੇ ਬਰੀ ਵਾਲੀ ਮੰਡੀ ਦੇ ਵਿੱਚ ਬਹੁਤ ਵਰਕ ਕੀਤਾ, ਸਾਡੇ ਇਸ ਮੰਡੀ ਦੇ ਪ੍ਰਧਾਨ ਜੀ ਕੇਵਲ ਕ੍ਰਿਸ਼ਨ ਜੀ, ਵਾਈਸ ਪ੍ਰਧਾਨ ਬਲਵਿੰਦਰ ਸਿੰਘ ਖਾਲਸਾ ਜੀ, ਸਾਡੇ ਪ੍ਰਧਾਨ ਚਰਨਾ ਜੀ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ, ਸਾਡੇ ਕਿਸਾਨ ਵਿੰਗ ਦੇ ਇੰਚਾਰਜ ਸ਼ਮਸ਼ੇਰ ਸਿੰਘ ਜੀ ਵੜਿੰਗ, ਬਾਈ ਧਰਮਜੀਤ ਜੀ ਵੜਿੰਗ, ਵਿੜੀਆਂ ਪਿੰਡ ਦੇ ਸਰਪੰਚ ਸਾਹਿਬ, ਸਾਡੇ ਸਾਰੇ ਹੀ ਐਮਸੀ ਸਾਹਿਬਾਨ ਜਿਹੜੇ ਨਵੇਂ ਚੁਣੇ ਗਏ ਆ, ਸਾਡੇ ਵਿੱਚ ਇਦੋਂ ਵੱਡੀਆਂ ਹਸਤੀਆਂ ਉਹ ਬੈਠੀਆਂ ਜਿਨ੍ਹਾਂ ਨੇ ਪਾਰਟੀ ਲਈ ਵਰਕ ਕੀਤਾ, ਪਰ ਉਹ ਭਾਵੇਂ ਦੀ ਅੱਜ ਸਰਪੰਚ ਨਹੀਂ, ਭਾਵੇਂ ਦੀ ਅੱਜ ਮੈਂਬਰ ਨਹੀਂ, ਪਰ ਪਾਰਟੀ ਲਈ ਉਹ ਮਾਨ ਸਤਿਕਾਰ ਦੇ ਯੋਗ ਆ। ਮੈਂ ਰਾਜੂ ਸਰਾਏ ਨਾਗਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਅੱਗੇ ਆ ਕੇ ਇੱਥੇ ਬਹਿਣ।
ਅੱਜ ਮੰਡੀ ਲਈ ਬਹੁਤ ਵਧੀਆ ਦਿਹਾੜਾ ਹੈ ਕਿ ਮੰਡੀ ਦੇ ਵਿੱਚ ਕੋਈ ਤਕਰੀਬਨ 4, 4.25 ਕਰੋੜ ਦਾ ਪ੍ਰੋਜੈਕਟ ਜਿਹੜਾ ਵਾਟਰ ਸਪਲਾਈ ਦਾ ਪੈ ਰਿਹਾ ਹੈ। ਵੈਸੇ ਤਾਂ ਪੰਜਾਬ ਸਰਕਾਰ ਨੇ ਕਾਫੀ ਦੇਰ ਪਹਿਲਾਂ ਇਹ ਪ੍ਰੋਜੈਕਟ ਪਾਸ ਕਰਤਾ ਹੈ। ਇਹਦੇ ਨਾਲ ਜਿਹੜਾ ਸੀਵਰ ਦਾ ਪ੍ਰੋਜੈਕਟ ਹੈ, ਉਹ ਵੀ ਬਹੁਤ ਜਲਦੀ ਆ ਜਾਊਗਾ। ਇਸ ਵਾਟਰ ਸਪਲਾਈ ਦੇ ਪ੍ਰੋਜੈਕਟ ਦੇ ਨਾਲ ਵੈਸੇ ਜਿਹੜੀਆਂ ਮੋਟਰਾਂ ਪਿੱਛੇ ਜਿਹੇ ਲੱਗੀਆਂ ਸੀ, ਉਹਨਾਂ ਨਾਲ ਵੀ ਬਹੁਤ ਵੱਡੀ ਰਾਹਤ ਮਿਲੀ ਸੀ। ਇਹਦੇ ਨਾਲ ਹਰੇਕ ਘਰ ਵਿੱਚ ਪਾਣੀ ਪਹੁੰਚਣ ਦਾ, ਜਿਹੜਾ ਸਾਫ਼ ਪਾਣੀ ਪਹੁੰਚਣ ਦਾ ਉਪਰਾਲਾ ਹੋ ਜਾਊਗਾ। ਜੇ ਕਿਸੇ ਦੀ ਪਾਈਪ ਟੁੱਟੀ ਹੈ, ਉਹ ਨਵੀਂ ਪੈ ਜਾਊਗੀ। ਇਸ ਜਿਹੜਾ ਪਾਣੀ ਦਾ ਪ੍ਰੋਜੈਕਟ ਹੈ, ਘਰਾਂ ਦੇ ਵਿੱਚ ਸਭ ਤੋਂ ਜਿਹੜੀ ਲੋੜੀਂਦੀ ਚੀਜ਼ ਹੈ, ਉਹ ਪਾਣੀ ਹੁੰਦਾ। ਜਦੋਂ ਪਾਣੀ ਸੌਖਾ ਪਹੁੰਚੇ ਤਾਂ ਉਦੋਂ ਵੱਡੀ ਕੋਈ ਗੱਲ ਨਹੀਂ ਹੁੰਦੀ। ਦੂਜਾ ਪ੍ਰੋਜੈਕਟ ਹੈ ਮੰਡੀ ਦੇ ਵਿੱਚ ਸੀਵਰ, ਜਿਹੜਾ ਮਗਰਲੇ ਸਮੇਂ ਤੋਂ ਹੈ ਹੀ ਨਹੀਂ ਮੇਰੇ ਖਿਆਲ, ਉਹ ਵੀ ਪਾਸ ਕਰਾ ਕੇ ਜਲਦੀ ਉਹਦਾ ਵੀ ਉਦਘਾਟਨ ਕਰਕੇ ਜਾਵਾਂਗੇ ਤੇ ਉਹਦੀ ਵੀ ਸ਼ੁਰੂਆਤ ਕਰਾਵਾਂਗੇ। ਇਹ ਜਿਹੜਾ ਪ੍ਰੋਜੈਕਟ ਹੈ, ਪ੍ਰਮਾਤਮਾ ਮੰਡੀ ਵਾਸੀਆਂ ਨੂੰ ਇਹਨੂੰ ਸਹੀ ਤਰੀਕੇ ਨਾਲ ਵਰਤਣ ਦਾ ਔਰ ਡਿਪਾਰਟਮੈਂਟ ਨੂੰ ਇਹਨੂੰ ਸਹੀ ਤਰੀਕੇ ਨਾਲ ਪਾਉਣ ਦਾ ਬਲ ਬਖਸ਼ੇ। ਆਪਾਂ ਸਾਰੇ ਰਲ ਮਿਲ ਕੇ ਇਸ ਪ੍ਰੋਜੈਕਟ ਨੂੰ ਸਿਰੇ ਲਾਈਏ। ਇਹੀ ਅੱਜ ਮੈਂ ਵੀ ਜਲਦੀ ਦੇ ਵਿੱਚ ਆ, ਕੋਈ ਬਾਹਲੀਆਂ ਗੱਲਾਂ ਨਹੀਂ ਕਰਨ ਆਏ। ਨਾਲ ਹੀ ਸਾਡੇ ਪ੍ਰਧਾਨ ਜੀ ਹੋਰਾਂ ਨੂੰ ਵਧਾਈ ਦਿੰਦੇ ਆ ਕਿ ਇਹਨਾਂ ਦੇ ਪ੍ਰਧਾਨ ਬਣਦਿਆਂ ਸਾਰ ਹੀ ਮੰਡੀ ਦੇ ਵਿੱਚ 4.5 ਕਰੋੜ ਦਾ ਪ੍ਰੋਜੈਕਟ ਆਇਆ ਹੈ ਔਰ ਜਿਹੜਾ ਸੀਵਰ ਦਾ ਪ੍ਰੋਜੈਕਟ ਜਿਹੜਾ ਇਸ ਤੋਂ ਕਿਤੇ ਵੱਡਾ ਹੈ, ਉਹ ਵੀ ਅਗਲੇ 1-2 ਮਹੀਨਿਆਂ ਚ, ਤਿੰਨਾਂ ਚ ਸ਼ੁਰੂ ਹੋ ਜਾਊਗਾ। ਮੰਡੀ ਵਾਸੀਆਂ ਨੂੰ ਵਧਾਈ ਦਿੰਦਾ ਤੇ ਪੰਜਾਬ ਸਰਕਾਰ ਦਾ, ਲੋਕਲ ਬਾਡੀ ਮੰਤਰੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਅਰਵਿੰਦ ਕੇਜਰੀਵਾਲ ਸਾਹਿਬ ਹੋਰਾਂ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਇਹ ਪ੍ਰੋਜੈਕਟ ਮੰਡੀ ਨੂੰ ਦਿੱਤਾ ਤੇ ਇਸ ਪ੍ਰੋਜੈਕਟ ਨੂੰ ਸਿਰੇ ਲਾਉਣ ਦਾ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਬਹੁਤ ਜਲਦੀ ਜਿੰਨਾ ਪ੍ਰੋਜੈਕਟ ਹੈ ਸੀਵਰ ਵਾਲਾ ਤੇ ਪਾਣੀ ਵਾਲਾ, ਉਹ ਬਹੁਤ ਜਲਦੀ ਮੰਡੀ ਦੇ ਵਿੱਚ ਪਾ ਕੇ ਕੰਪਲੀਟ ਕਰ ਦਿੱਤਾ ਜਾਊਗਾ। ਇਹਦੇ ਨਾਲ ਨਾਲ ਦੁਬਾਰਾ ਤੋਂ ਫਿਰ ਸਾਰੇ ਮੰਡੀ ਦੇ ਵਾਸੀਆਂ ਨੂੰ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਅੱਜ ਆਪਾਂ ਇਕੱਠੇ ਹੋਏ ਹਾਂ, ਇਸੇ ਤਰ੍ਹਾਂ ਇਕੱਠੇ ਹੁੰਦੇ ਰਹੀਏ। ਮੈਂ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਭਾਵੇਂ ਦੀ ਕੋਈ 17 ਦੇ ਵਿੱਚ ਵਰਕ ਕਰਨ ਵਾਲਾ ਬੰਦਾ ਸੀ, ਭਾਵੇਂ ਦੀ ਕੋਈ 22 ਦੇ ਵਿੱਚ ਵਰਕ ਕਰਨ ਵਾਲਾ ਬੰਦਾ ਸੀ, ਭਾਵੇਂ ਦੀ ਕੋਈ 27 ਦੇ ਵਿੱਚ ਵਰਕ ਕਰਨ ਵਾਲਾ ਬੰਦਾ ਸੀ, ਸਾਡੇ ਉਹ ਜਿਹੜੇ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਦੇ ਵਿੱਚ ਵਰਕ ਕਰਨ ਵਾਲੇ ਸਰਪੰਚ ਸਾਹਿਬ ਭਾਵੇਂ ਦੀ ਉਹ ਜੰਮੂ ਵਾਲੇ ਦੇ ਸਰਪੰਚ ਸਾਹਿਬ ਹੈ, ਭਾਵੇਂ ਉਹ ਬਾਹਮਣ ਵਾਲੇ ਦੇ ਸਰਪੰਚ ਸਾਹਿਬ ਹੈ, ਭਾਵੇਂ ਉਹ ਚੱਕ ਗਾਂਧਾ ਸਿੰਘ ਵਾਲੇ ਦੇ, ਵੱਟੂਆਂ ਦੇ, ਸਾਰੇ ਹੀ ਅੱਜ ਉਹ ਅਹੁਦੇਦਾਰ ਸਾਹਿਬਾਨ ਇੱਥੇ ਬੈਠੇ ਹੈ। ਤੇ ਜਿੰਨੇ ਵਰਕਰ ਸਾਡੇ ਕਿਸੇ ਪਿੰਡ ਤੋਂ ਵੀ ਆਏ ਆ, ਚੜੇਬੰਦ ਦੇ ਸਰਪੰਚ ਸਾਹਿਬ ਵੀ ਬੈਠੇ ਆ, ਜਿੰਨੇ ਵਰਕਰ ਸਾਡੇ ਹਰੇਕ ਪਿੰਡ ਦੇ ਵਿੱਚੋਂ ਆਏ ਆ, ਜਿਹੜੇ ਦੀਂਹਦੇ ਸੀ ਕਿ ਮਿਊਨਿਸਪਲ ਕਮੇਟੀ ਚੋਣਾਂ ਦੇ ਵਿੱਚ ਕਿਸੇ ਨੇ ਕੋਈ ਦੋ ਵਾਰਡ ਸੰਭਾਲੇ ਹੋਏ ਸੀ, ਕਿਸੇ ਨੇ ਕੋਈ ਏਰੀਆ ਸੰਭਾਲਿਆ ਹੋਇਆ ਸੀ, ਉਹ ਸਾਰੇ ਅੱਜ ਇੱਥੇ ਆਏ ਆ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਆਪਾਂ ਰਲ ਮਿਲ ਕੇ ਇਵੇਂ ਹੀ ਸਮਾਜ ਲਈ ਕੰਮ ਕਰਦੇ ਰਹੀਏ, ਪਾਰਟੀ ਲਈ ਕੰਮ ਕਰਦੇ ਰਹੀਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਅਗਾਂਹ ਵਧਦੇ ਰਹੀਏ। ਇੰਨਾ ਹੀ ਕਹਿੰਦਾ ਆ, ਸਾਰਿਆਂ ਨੂੰ ਦੁਬਾਰਾ ਤੋਂ ਬਹੁਤ ਬਹੁਤ ਵਧਾਈ ਤੇ ਆਪਾਂ ਸਾਰੇ ਰਲ ਮਿਲ ਕੇ ਇਸ ਪ੍ਰੋਜੈਕਟ ਨੂੰ ਤੇ ਜਿਹੜਾ ਸੀਵਰ ਵਾਲਾ ਪ੍ਰੋਜੈਕਟ ਉਹਨੂੰ ਵਧੀਆ ਤਰੀਕੇ ਨਾਲ ਸਿਰੇ ਲਾਈਏ। ਮੈਂ ਡਿਪਾਰਟਮੈਂਟ ਨਾਲ ਮੀਟਿੰਗ ਤਾਂ ਅੱਜ ਕਰਨੀ ਸੀ, ਸਾਰੇ ਦੀ ਸਾਰੀ ਡਿਟੇਲ ਜਿਹੜੀ ਲੈ ਕੇ ਵੀ ਕਿਹੜੀ ਗਲੀ 'ਚ ਕਿੰਨੀ ਪਾਈਪ ਪੈਣੀ ਹੈ, ਕਿੰਨੀ ਪਾਈਪ ਨਵੀਂ ਪੈਣੀ ਹੈ, ਕਿਹੜੇ ਮੁਹੱਲੇ 'ਚ ਪੈਣੀ ਹੈ, ਉਹਦੇ ਲਈ ਇੱਕ ਦੋ ਦਿਨਾਂ 'ਚ ਡਿਪਾਰਟਮੈਂਟ ਨਾਲ, ਐਕਸੀਅਨ ਸਾਹਿਬ ਕੋਲੇ ਖੜ੍ਹੇ ਆ, ਇੱਕ ਦੋ ਦਿਨਾਂ 'ਚ ਲੈ ਕੇ ਪੂਰੀ ਡਿਟੇਲ ਤੁਹਾਡੇ ਵਿੱਚ ਉਹ ਵੀ ਅਨਾਉਂਸ ਕਰਾਂਗੇ ਕਿ ਇਸ ਇਸ ਗਲੀ ਦੇ ਵਿੱਚ ਨਵੀਂ ਪਾਈਪ ਪੈਣੀ ਹੈ, ਇਸ ਇਸ ਗਲੀ ਦੇ ਵਿੱਚ ਰਿਪੇਅਰ ਹੋਣੀ ਹੈ। ਅਸੀਂ ਸਾਰਾ ਕੁਝ ਇਹਨੂੰ ਕਲੀਅਰ ਕਰਕੇ ਵਧੀਆ ਢੰਗ ਨਾਲ ਕਰਾਂਗੇ। ਮੈਨੂੰ ਪਿੱਛੇ ਜਿਹੇ ਖਾਲਸਾ ਜੀ ਨੇ ਆਖਿਆ ਸੀ ਕਿ ਇੱਥੇ ਵਾਟਰ ਸਪਲਾਈ ਦਾ ਕੰਮ ਆ ਜਿਹੜਾ, ਉਹ ਬਾਹਲੇ ਵਧੀਆ ਢੰਗ ਨਾਲ ਨਹੀਂ ਹੁੰਦਾ। ਮੈਂ ਖਾਲਸਾ ਜੀ ਨੂੰ ਦੱਸਿਆ ਸੀ ਕਿ ਢੰਗ ਨਾਲ ਹੀ ਕਰਾ ਕੇ ਤੁਹਾਨੂੰ ਇਹਨੂੰ ਦੇਵਾਂਗੇ। ਇਹ।